ਮੈਂ ਨਾ ਸ਼ਿੰਦੇ ਨੂੰ ਫੋਨ ਲਾਵਾਂ, ਦੇਖ ਕੱਲ ਦਾ ਵੜਿਆ ਨਹੀਂ ਹੈਗਾ ਘਰ, ਪਤਾ ਨਹੀਂ ਕਿੱਥੇ ਨੂੰ ਗਿਆ ਆ।
ਨੰਬਰ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਉਹ ਹਜੇ ਸਵਿਚਡ ਆਫ ਹੈ। ਕਿਰਪਾ
ਹਾਏ, ਕੱਲ ਦਾ ਹੀ ਫੋਨ ਸਵਿਚ ਆਫ ਆਈ ਜਾਂਦਾ, ਮੈਨੂੰ ਤਾਂ ਘਬਰਾਹਟ ਹੋਈ ਜਾਂਦੀ ਹੈ, ਕਿੱਥੇ ਚਲੇ ਗਿਆ। ਇਹਨੂੰ ਇਹ ਨਹੀਂ ਪਤਾ ਕਿ ਮੈਂ ਇਕੱਲੀ ਕਿੱਥੇ, ਮੈਂ ਪੁਰਾਣੇ ਘਰ ਦੇ ਵਿੱਚ ਕਿੱਦਾਂ ਇੱਥੇ ਇਕੱਲੀ ਰਹੂੰਗੀ। ਮੈਨੂੰ ਪਤਾ ਮੈਂ ਕਿੱਦਾਂ ਰਾਤ ਕੱਢੀ ਆ। ਸੁਨੀਤਾ ਨੂੰ ਕਰਦੀ ਆ ਫੋਨ।
ਨੰਬਰ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਉਹ ਹਜੇ ਸਵਿਚਡ ਆਫ ਹੈ। ਕਿਰਪਾ ਕਰਕੇ।
ਹਾਏ, ਸੁਨੀਤਾ ਦਾ ਵੀ ਸਵਿਚ ਆਫ ਆਈ ਜਾਂਦਾ, ਇਹਦਾ ਵੀ ਸਵਿਚ ਆਫ ਆਈ ਜਾਂਦਾ, ਮੈਂ ਕੀ ਕਰਾਂ? ਐਦਾਂ ਕਰਦੀ ਆ, ਐਦਾਂ ਨਹੀਂ ਗੱਲ ਬਣਨੀ। ਮੈਂ ਸੁਨੀਤਾ ਦੇ ਘਰੇ ਉੱਧਰ ਜਾ ਕੇ ਆਨੀ ਆ, ਮੈਨੂੰ ਰਸਤਾ ਤਾਂ ਪਤਾ ਨਹੀਂ, ਜਿੱਦਾਂ ਜਿੱਦਾਂ ਮੈਨੂੰ ਲੈ ਕੇ ਆਇਆ ਸੀ ਮੈਂ ਉੱਦਾਂ ਜਾਂਦੀ ਆ। ਉਹਨੂੰ ਪੁੱਛਦੀ ਆ ਕਿ ਸੁਨੀਤਾ, ਆਹ ਤਾਂ ਚੰਗੀਆਂ ਗੱਲਾਂ ਆ, ਤੂੰ ਤਾਂ ਚੰਗਾ ਮੈਨੂੰ ਫਸਾ ਦਿੱਤਾ ਹੈਂ। ਮੈਂ ਕਿੱਥੇ ਵਿਆਹ ਕਰਾ ਕੇ, ਮੈਂ ਤਾਂ ਇਹਦੇ ਪਰਸੋਂ ਦੀ ਮੈਂ ਭੁੱਖੀ ਬੈਠੀ ਆ। ਮੈਨੂੰ ਕਹਿੰਦਾ ਰੋਟੀ ਪਕਾ ਕੇ ਖਾ ਲਾ, ਆਪ ਉਹ ਵੜਿਆ ਹੀ ਨਹੀਂ, ਅੱਜ ਦੂਜਾ ਦਿਨ ਹੋ ਗਿਆ। ਜਾ ਕੇ ਆਨੀ ਆ ਉੱਧਰ, ਮੈਂ ਦੇਖਦੀ ਆ ਵੀ ਤੂੰ ਮੈਨੂੰ ਚੰਗਾ ਕਿਹੜਾ ਬੈਰ ਕੱਢਿਆ ਤੂੰ ਮੇਰਾ ਇਹਦੇ ਨਾਲ ਵਿਆਹ ਕਰਾ ਕੇ। ਸੁਨੀਤਾ, ਸੁਨੀਤਾ ਬੋਲਦੀ ਨਹੀਂ ਹੈਗੀ, ਕਿੱਥੇ ਗਈ?
ਹਾਂਜੀ, ਕੌਣ ਤੁਸੀਂ? ਸਤਿ ਸ਼੍ਰੀ ਅਕਾਲ।
ਨਹੀਂ, ਤੁਸੀਂ ਕੌਣ?
ਅਸੀਂ ਘਰ ਦੇ ਮਾਲਕ।
ਨਹੀਂ, ਘਰ ਦੀ ਮਾਲਕਣ ਤਾਂ ਮੈਂ ਆ।
ਨਹੀਂ।
ਤੁਹਾਨੂੰ ਗਲਤਫਹਿਮੀ ਹੋਈ ਆ, ਤੁਸੀਂ ਸੁਨੀਤਾ ਨੂੰ ਬੁਲਾਓ।
ਕੌਣ ਸੁਨੀਤਾ? ਉਹਨਾਂ ਉਹ ਤਾਂ ਇੱਥੇ ਫਰਾਡ ਕਰਦੇ ਸੀਗੇ, ਉਹਨਾਂ ਨੂੰ ਤਾਂ ਆਪਾਂ ਕੱਢਤਾ, ਇੱਥੇ ਕਿਰਾਏ ਤੇ ਰਹਿੰਦੇ ਸੀਗੇ ਉਹ ਤਾਂ।
ਨਹੀਂ, ਕੀ ਫਰਾਡ ਕਰਦੇ ਸੀ?
ਹਾਂਜੀ, ਇੱਕ ਨਹੀਂ, ਇਹ ਘਰ ਤੁਹਾਡਾ ਨਹੀਂ, ਅਸੀਂ ਘਰ ਦੇ ਮਾਲਕ ਆ ਤੇ ਮੇਰੇ ਮੰਮੀ ਪਾਪਾ ਗਏ ਹੋਏ ਆ ਤੇ ਜਿਹੜੇ ਸੁਨੀਤਾ ਇੱਥੇ ਰਹਿੰਦੇ ਸੀਗੇ ਤੇ ਇੱਕ ਨਾਲ ਉਹਨਾਂ ਦੇ ਕੋਈ ਮੁੰਡਾ ਵੀ ਸੀਗਾ, ਸੁਰਿੰਦਰ ਸਿੰਘ ਸ਼ਾਇਦ, ਉਹ ਦੋਨੋਂ ਮਿਲ ਕੇ ਫਰਾਡ ਕਰਦੇ ਸੀਗੇ।
ਪਰ ਇਹ ਘਰ ਸਾਡਾ ਆ।
ਉਹ ਉਹ ਤਾਂ ਲੋਕਾਂ ਦੀਆਂ ਕੁੜੀਆਂ ਦੇ ਨਾਲ ਵਿਆਹ ਕਰਾ ਕੇ ਉਹਨਾਂ ਦਾ ਫਰਾਡ ਕਰਕੇ ਉਹਨਾਂ ਤੋਂ ਪੈਸੇ ਲੈ ਕੇ ਧੋਖਾਧੜੀ ਕਰਦੇ ਸੀਗੇ।
ਉਹ ਤਾਂ ਮੇਰੇ ਹਸਬੈਂਡ ਆ ਸੁਰਿੰਦਰ।
ਅਸੀਂ ਤਾਂ ਕਰਦਾ ਹੀ ਕਰਤਾ ਹੈ ਸੁਨੀਤਾ ਨੂੰ। ਤੁਹਾਡਾ ਤਾਂ ਉਹ ਫਰਾਡ ਕਰ ਗਏ, ਤੁਸੀਂ ਉਹਨਾਂ ਦਾ ਸ਼ਿਕਾਰ ਬਣ ਗਏ। ਕੀ ਗੱਲ ਹੋ ਗਈ? ਇਹ ਤਾਂ ਬੇਹੋਸ਼ ਹੋ ਗਏ ਆ, ਹੁਣ ਮੈਂ ਕੀ ਕਰਾਂ? ਉੱਠੋ ਦੀਦੀ, ਪਾਣੀ ਲਿਆ ਕੇ ਦਿੰਨੀ ਆ। ਦੀਦੀ ਉੱਠੋ ਦੀਦੀ। ਇਹ ਤਾਂ ਹੋਸ਼ ਹੀ ਨਹੀਂ ਕਰਦੇ ਹੈਗੇ, ਹੁਣ ਲਾ ਕੇ ਦੇਖਾਂ।
ਦੀਦੀ, ਬ੍ਰਦਰ ਭਾਬੀ, ਇਹਨਾਂ ਨੂੰ ਕਰਕੇ ਦੇਖਦੀ ਹਾਂ। ਰਿਚਾਰਜ ਵੀ ਖਤਮ ਹੋਇਆ, ਆਪਣੇ ਵਾਲੇ ਤੋਂ ਲਾਣੀ ਆ। ਦੀਦੀ ਉੱਠੋ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰ। ਹਾਂਜੀ ਸਰ, ਮੈਂ ਨਾ ਸਾਡੇ ਘਰੇ ਇੱਕ ਅ, ਕੁੜੀ ਆਈ ਤੇ ਮੈਂ ਉਨ- ਉਹਨਾਂ ਦੇ ਫੋਨ ਦੇ ਵਿੱਚੋਂ ਨੰਬਰ ਲੈ ਕੇ ਤੁਹਾਨੂੰ ਫੋਨ ਕੀਤਾ ਆ, ਤੇ ਉਹਨਾਂ ਨੇ ਤੁਹਾਡਾ ਨੰਬਰ ਨਾ ਬ੍ਰਦਰ ਭਾਬੀ ਦੇ ਨਾਂ ਤੇ ਸੇਵ ਕੀਤਾ ਹੋਇਆ ਆ। ਹਾਂਜੀ ਸਰ, ਉਹ ਨਾ ਮੇਰੇ ਘਰੇ ਆ ਕੇ ਇਹ ਗੱਲ ਪੁੱਛ ਰਹੇ ਸੀ ਕਿ ਸੁਨੀਤਾ ਕਿੱਥੇ ਆ, ਮਤਲਬ ਇੱਦਾਂ ਪੁੱਛ ਰਹੇ ਸੀਗੇ। ਹਾਂਜੀ, ਜਿਹੜੇ ਉਹ ਜਿਨ੍ਹਾਂ ਬਾਰੇ ਉਹ ਪੁੱਛ ਰਹੇ ਸੀ, ਉਹਨਾਂ ਉਹ ਨਾ ਫਰਾਡ ਕਰਕੇ ਇੱਥੋਂ ਜਾ ਚੁੱਕੇ ਆ। ਹਾਂਜੀ, ਤੇ ਹੁਣ ਨਾ ਜਦੋਂ ਉਹਨਾਂ ਨੂੰ ਮੈਂ ਇੰਨੀ ਗੱਲ ਦੱਸੀ, ਉਹ ਬੇਹੋਸ਼ ਹੋ ਗਏ ਆ। ਤੁਸੀਂ ਜਲਦੀ ਤੋਂ ਜਲਦੀ ਹੈ ਨਾ ਇੱਥੇ ਪਹੁੰਚ ਜਾਓ, ਅਸੀਂ ਨਵਾਂ ਸ਼ਹਿਰ ਤੋਂ ਗੱਲ ਕਰ ਰਹੇ ਹਾਂ। ਹਾਂਜੀ, ਮੈਂ ਤੁਹਾਨੂੰ ਲੋਕੇਸ਼ਨ ਸੈਂਡ ਕਰ ਦਿੰਦੀ, ਤੁਸੀਂ ਜਲਦੀ ਪਹੁੰਚ ਜਾਓ। ਠੀਕ ਹੈ, ਠੀਕ ਹੈ ਸਰ, ਓਕੇ। ਦੀਦੀ ਉੱਠੋ। ਦੀਦੀ, ਮੈਂ ਫੋਨ ਕਰਤਾ ਤੁਹਾਡੇ ਘਰਦਿਆਂ ਨੂੰ। ਦੀਦੀ ਉੱਠੋ। ਦੀਦੀ,
ਹਮ,
ਕੀ ਹੋਇਆ ਦੀਦੀ? ਉੱਠੋ ਤੁਸੀਂ। ਠੀਕ ਆ?
ਕਿੱਥੇ ਠੀਕ ਆ ਮੈਂ?
ਟੈਨਸ਼ਨ ਨਾ ਲਵੋ, ਮੈਂ ਤੁਹਾਡੇ ਘਰਦਿਆਂ ਨੂੰ ਫੋਨ ਕਰਤਾ ਆ, ਤੁਹਾਡੇ ਬ੍ਰਦਰ ਭਾਬੀ ਨੂੰ, ਉਹ ਆਉਣ ਲੱਗੇ ਆ।
ਮੇਰੇ ਘਰਦਿਆਂ ਨੂੰ?
ਹਾਂਜੀ।
ਨਹੀਂ, ਤੁਸੀਂ ਕਾਹਤੇ ਕੀਤਾ ਫੋਨ ਉਹਨਾਂ ਨੂੰ? ਮੈਂ ਤਾਂ ਉਹਨਾਂ ਨੂੰ ਮੂੰਹ ਦਿਖਾਉਣ ਦੇ ਲਾਇਕ ਹੀ ਹੈ ਨੀ ਗੀ। ਮੈਂ ਤਾਂ ਉਹਨਾਂ ਲਈ ਮਰ ਚੁੱਕੀ ਆ। ਤੁਸੀਂ ਕਿਉਂ ਕੀਤਾ ਫੋਨ?
ਨਹੀਂ, ਤੁਸੀਂ ਟੈਨਸ਼ਨ ਨਾ ਲਵੋ, ਆ ਜਾਣਾ ਉਹਨਾਂ ਨੇ, ਆਂਦੇ ਹੋਣੇ ਆ।
ਮੇਰੇ ਨਾਲ ਬਹੁਤ ਵੱਡਾ ਧੋਖਾ ਹੋ ਗਿਆ। ਮੈਂ ਹੁਣ ਚੂੜਾ ਵੀ ਨਹੀਂ ਪਾਣਾ।
ਮੈਂ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਗਲਤੀ ਕੀਤੀ ਆ, ਮੈਂ ਚੱਲੀ।
ਦੀਦੀ ਨਾ ਟੈਨਸ਼ਨ ਲਵੋ ਤੁਸੀਂ। ਉਹ ਨਾ ਦੀਦੀ, ਏਦਾਂ ਨਾ ਕਰੋ, ਆ ਜਾਣਾ ਉਹਨਾਂ ਨੇ।
ਨਹੀਂ ਨਹੀਂ ਨਹੀਂ, ਉਹਨਾਂ ਤੋਂ ਪਹਿਲਾਂ ਉਹ ਆ ਜਾਣ ਇੱਥੇ, ਮੈਂ ਨਹੀਂ ਰਹਿ ਸਕਦੀ। ਹਾਏ, ਮੇਰੇ ਨਾਲ ਕਿੰਨਾ ਵੱਡਾ ਧੋਖਾ ਹੋ ਗਿਆ, ਕਿੰਨਾ ਗਾਲਾਂ ਨਿਕਲਿਆ। ਮੈਂ ਤਾਂ ਸੋਚਿਆ ਸੀ ਮੈਨੂੰ ਪਲਕਾਂ ਤੋਂ ਬਚਾਊਗਾ, ਉਹਨੇ ਤਾਂ ਦੋਨਾਂ ਨੇ ਰਲ ਕੇ ਮੇਰੇ ਨਾਲ ਕਿੰਨਾ ਵੱਡਾ ਧੋਖਾ ਕਰ ਲਿਆ। ਨਾ ਮੈਂ ਘਰ ਜੋਗੀ, ਨਾ ਮੈਂ ਬਾਹਰ ਜੋਗੀ ਰਹੀ। ਹਾਏ, ਉਹ ਵੀ ਨੱਠ ਗਈ, ਉਹ ਵੀ ਨੱਠ ਗਿਆ। ਮੈਨੂੰ ਕੀ ਪਤਾ ਸੀ ਇਹਨਾਂ ਦੀ ਚਲਾਕੀਆਂ ਦਾ, ਕੀ ਕੰਜਰ ਘਾਟ ਇਹਨਾਂ ਨੇ ਖਿਲਾਰ ਲਈ ਮੇਰੇ ਨਾਲ। ਮੇਰਾ ਹੱਸਦਾ ਵਸਦਾ ਘਰ ਮੇਰਾ ਮੈਨੂੰ ਉਜਾੜ ਕੇ ਰੱਖ ਦਿੱਤਾ। ਹੁਣ ਉੱਧਰੋਂ ਵੀ ਨਹੀਂ ਮਿਲੀ। ਹੁਣ ਕੱਲ ਦਾ ਗਾਇਬ ਹੋਇਆ ਆ, ਹਜੇ ਤੱਕ ਨਹੀਂ ਇੱਥੇ ਆਇਆ। ਇੰਨਾ ਇਹਨੇ ਦਿਮਾਗ ਖਰਾਬ ਕਰ ਦਿੱਤਾ ਮੇਰਾ, ਹੁਣ ਮੈਂ ਕੀ ਕਰਾਂ? ਬਹੁਤ ਵੱਡਾ ਮੈਂ ਤਾਂ ਸ਼ਿਕਾਰ ਬਣ ਗਈ ਨਾ ਮੈਂ। ਹਾਏ, ਮੈਂ ਕਾ ਆਪਣੇ ਭਤੀਜੇ ਨਾਲ ਵੀ ਐਡਾ ਬੁਰਾ ਬੁਰਾ ਸਲੂਕ ਕੀਤਾ ਹੈ, ਇਹਨਾਂ ਨੇ ਬਖਸ਼ਿਆ ਨਹੀਂ ਉਹਨੂੰ ਵੀ, ਬੱਚੇ ਨੂੰ ਹੈ। ਮੈਂ ਅੰਨੀ ਹੋ ਗਈ ਇਹਦੇ ਪਿਆਰ ਦੇ ਵਿੱਚ। ਧੋਖੇਬਾਜ਼ਾਂ ਨੇ ਮੇਰਾ ਸਾਰੀ ਜ਼ਿੰਦਗੀ ਮੇਰੀ ਖੂਹ ਚ ਪਾਤੀ। ਨਾ ਮੈਂ ਆਪਣੇ ਭਰਾ ਭਰਜਾਈ ਦੇ ਕੋਲ ਜਾਣ ਜੋਗੀ ਹੈ। ਉਧਰ ਉਹ ਰ- ਮੈਨੂੰ ਕਹਿੰਦੀ ਮੇਰਾ ਘਰ ਵਾ, ਛਿੰਦਾ ਕਹਿੰਦਾ ਮੇਰਾ ਘਰ ਵਾ, ਰਹਿੰਦੇ ਸੀ ਉਹ ਕਿਰਾਏ ਤੇ ਹੈ। ਛਿੰਦੇ ਦਾ ਘਰ ਤਾਂ ਆ ਆ ਟੁੱਟਿਆ ਭੱਜਿਆ। ਮੈਨੂੰ ਦੱਸਦਾ ਸੀ ਮੈਂ ਤਾਂ ਕੋਠੀਆਂ ਦਾ ਮਾਲਕ ਵਾਂ, ਮੈਂ ਤਾਂ ਗੱਡੀਆਂ ਦਾ। ਉਹ ਗੱਡੀ ਵੀ ਮਾਲਕਾਂ ਦੀ ਲਈ ਫਿਰਦਾ ਸੀ, ਉਹ ਬੁਲਟ ਵੀ ਮਾਲਕਾਂ ਦਾ ਲਈ ਫਿਰਦਾ ਸੀ। ਮੈਂ ਕਿੱਥੇ ਅੰਨੀ ਹੋ ਗਈ, ਮੈਂ ਕਿੱਦਾਂ ਧੋਖਾ ਖਾ ਗਈ। ਬਾਜੀ, ਮੈਨੂੰ ਬਚਾ ਲਓ। ਹਾਏ, ਮੈਂ ਕੀ ਕਰਾਂ, ਮੈਨੂੰ ਕੁਛ ਨਹੀਂ ਸਮਝ ਆਉਂਦੀ। ਮੈਂ ਹੁਣ ਇਸ ਘਰ 'ਚ ਵੀ ਬੈਠੀ ਰਵਾਂ, ਮੈਨੂੰ ਤਾਂ ਪਤਾ ਨਹੀਂ ਲੱਗਦਾ ਮੈਂ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ। ਕਿੱਡਾ ਵੱਡਾ ਧੋਖਾ ਹੋ ਗਿਆ ਮੇਰੇ ਤੋਂ, ਤਾਂ ਬਹੁਤ ਵੱਡੀ ਗਲਤੀ ਹੋ ਗਈ। ਹੇ ਪ੍ਰਮਾਤਮਾ, ਐਦਾਂ ਨਾ ਕੋਈ ਵੀ ਕੁੜੀ ਆਪਣੀ ਮਰਜ਼ੀ ਨਾਲ ਵਿਆਹ ਕਰਾਵੇ। ਜੋ ਅੱਜ ਮੇਰਾ ਹਾਲ ਹੋਇਆ ਨਾ, ਕਿਸੇ ਵੀ ਘਰ ਧੀ ਦਾ ਕ ਹਾਲ ਨਾ ਹੋਵੇ ਜਿੱਦਾਂ ਮੇਰੇ ਨਾਲ ਹੋਇਆ, ਜਿੱਦਾਂ ਮੈਂ ਆਪਣੇ ਨਾਲ ਆਪੇ ਕਰ ਲਿਆ। ਸਾਰੀ ਜ਼ਿੰਦਗੀ ਤਬਾਹ ਕਰ ਲਈ। ਪੜ੍ਹ ਲਿਖ ਜਾਂਦੀ ਤੇ ਬਾਹਰ ਨੂੰ ਚਲ ਜਾਂਦੀ, ਬਾਹਰ ਜਾ ਕੇ ਆਪਣੇ ਪੈਰਾਂ ਤੇ ਖੜ ਜਾਂਦੀ। ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ, ਦੇਖ ਲਓ ਮੇਰੇ ਨਾਲ ਕੀ ਹੋ ਰਿਹਾ। ਮੈਂ ਨਾ ਦੁੱਖ ਜੇ ਦੱਸਣ ਜੋਗੀ ਆਪਣੇ ਪੇਕਿਆਂ ਨੂੰ, ਆਪਣੇ ਭਰਾ ਭਰਜਾਈ ਨੂੰ ਦੁੱਖ ਦੱਸਣ ਜੋਗੀ ਨਹੀਂ ਰਹੀ। ਮੈਂ ਆਪਣੀਆਂ ਕੀਤੀਆਂ ਪਾ ਲਈਆਂ। ਬਾਬਾ ਜੀ, ਤੁਸੀਂ ਵੀ ਨਹੀਂ ਮੈਨੂੰ ਮਾਫ ਕਰਨਾ। ਮੈਂ ਕਿੱਥੇ ਜਾਵਾਂ?
ਹਾਂਜੀ, ਕੌਣ? ਹਾਂਜੀ, ਕੌਣ?
ਹਾਂਜੀ ਆਂਟੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਆਂਟੀ, ਸ਼ਿੰਦਾ ਭਾਜੀ
ਉਹ ਗਏ ਹੋਏ ਆ ਕੰਮ।
ਕਿੱਥੇ?
ਉਹ ਕੰਮ ਗਏ ਆ। ਹਾਂਜੀ, ਦੱਸੋ।
ਘਰ ਦਾ ਕਿਰਾਇਆ ਚਾਹੀਦਾ ਸੀ।
ਘਰ ਦਾ ਕਿਰਾਇਆ ਚਾਹੀਦਾ ਸੀ?
ਹਾਂਜੀ, ਆਹ ਵਾਲੇ ਘਰ ਦਾ।
ਕਿਹੜੇ ਘਰ ਦਾ? ਇਹ ਤਾਂ ਸਾਡਾ ਘਰ ਆ।
ਐਵੇਂ ਉਹ ਭਾਈ ਨੇ ਹਫ਼ਤੇ ਲਈ ਲਿਆ ਸੀਗਾ ਇਹ ਘਰ ਕਿਰਾਏ 'ਤੇ।
ਹਫ਼ਤੇ ਲਈ?
ਹਾਂਜੀ।
ਨਹੀਂ ਨਹੀਂ ਕਾਕੇ, ਤੈਨੂੰ ਕੋਈ ਗਲਤਫਹਿਮੀ ਹੋਈ ਆ, ਇਹ ਘਰ ਸਾਡਾ ਆ, ਤੁਹਾਡਾ ਨਹੀਂ ਹੈਗਾ।
ਨਹੀਂ ਨਹੀਂ ਆਂਟੀ, ਤੁਹਾਨੂੰ ਕਾਗਜ਼ ਲਿਆ ਕੇ ਦਿਖਾ ਲਾਂ।
ਨਹੀਂ, ਮੈਨੂੰ ਨਹੀਂ ਯਕੀਨ ਹੈਗਾ।
ਮੈਂ ਤੁਹਾਨੂੰ ਕਿਸੇ ਇੱਥੇ ਗੁਆਂਢੀਆਂ ਕੋਲ ਪੁੱਛਾ ਦਿੰਦਾ।
ਨਹੀਂ ਨਹੀਂ, ਇੱਕ ਮਿੰਟ ਪੁੱਤ, ਨਹੀਂ ਨਹੀਂ, ਫਿਰ ਠੀਕ ਆ, ਮੈਂ ਤੇਰੀ ਗੱਲ ਮੰਨ ਲੈਂਦੀ ਆ।
ਨਹੀਂ, ਮੈਨੂੰ ਪਾਪਾ ਨੇ ਭੇਜਿਆ, ਮੈਂ ਪਾਪਾ ਨੂੰ ਲਿਆਉਣਾ ਜਾ ਕੇ, ਨਹੀਂ ਤਾਂ।
ਨਹੀਂ ਨਹੀਂ ਨਹੀਂ, ਠੀਕ ਆ। ਲੋਕੀ ਕਹਿੰਦੇ ਹੁੰਦੇ ਆ ਕਿ ਦਾਲ ਦੇ ਵਿੱਚ ਕੁਛ ਕਾਲਾ ਆ, ਮੈਨੂੰ ਤਾਂ ਦਾਲ ਇੱਥੇ ਪੂਰੀ ਕਾਲੀ ਲੱਗਦੀ ਆ। ਕੀ ਕਰਾਂ ਦੱਸ, ਮੈਂ ਮੈਂ ਤਾਂ ਫਸ ਗਈ। ਕਾਕੇ, ਦੱਸ ਕਿੰਨਾ ਕਿਰਾਇਆ ਆ?
ਆਂਟੀ ਜੀ, ਪੰਜ ਹਜ਼ਾਰ ਆ ਕਿਰਾਇਆ।
ਨਹੀਂ ਕਾਕੇ, ਪੰਜ ਹਜ਼ਾਰ ਕਿਰਾਇਆ ਆ?
ਹਾਂਜੀ,
ਚੱਲ ਤੂੰ ਇੱਦਾਂ ਕਰ, ਇੱਥੇ ਖੜ, ਮੈਂ ਲੈ ਕੇ ਆਨੀ ਆ।
ਛੇਤੀ ਛੇਤੀ ਲਿਆਓ।
ਇੱਥੇ ਮੈਂ ਰੱਖੇ ਸੀ ਪੈਸੇ, ਮੈਨੂੰ ਲੱਗਦਾ ਸਾਰੇ ਪੈਸੇ ਜਿਹੜਾ ਕੱਲ ਦਸ ਹਜ਼ਾਰ ਸੀਗਾ ਬਸ ਉਹੀ ਸੀ, ਨੱਬੇ ਦਾ ਨੱਬੇ ਹਜ਼ਾਰ, ਵੀਹ ਹਜ਼ਾਰ ਤਾਂ ਮੈਂ ਉੱਥੇ ਚੰਡੀਗੜ੍ਹ ਦੇ ਦਿੱਤਾ ਹੈਂ, ਇਸ ਬੰਦੇ ਨੇ ਮੇਰੇ ਤੋਂ ਦਵਾਤਾ। ਬਾਕੀ ਵੀਹ ਦਸ ਹਜ਼ਾਰ ਕੱਲ੍ਹ ਮੈਂ ਸੱਠ ਹਜ਼ਾਰ ਸੀ, ਮੈਨੂੰ ਲੱਗਦਾ ਪਹਿਲਾਂ ਹੀ ਲੈ ਗਿਆ ਇਹ ਕੱਢ ਕੇ। ਮੈਨੂੰ ਕਹਿੰਦਾ ਜਾਣ ਕੇ ਕਿਹਾ ਇਹਨੇ ਮੈਨੂੰ ਕਿ ਮੇਰਾ ਏ ਟੀ ਐਮ ਗਵਾਚ ਗਿਆ, ਸਾਰੇ ਪੈਸੇ ਵੀ ਲੈ ਗਿਆ। ਹੁਣ ਦੱਸ ਮੈਂ ਇਹਨੂੰ ਕੀ ਕਿਰਾਇਆ ਦੇਵਾਂ? ਮੈਂ ਤਾਂ ਚੰਗੀ ਕਸੂਤੀ ਫਸ ਗਈ। ਕਾਕੇ, ਕਿਰਾਇਆ ਮੇਰੇ ਕੋਲ ਹੈ ਨਹੀਂ।
ਨਹੀਂ ਆਂਟੀ, ਹੁਣ ਤਾਂ ਤੁਸੀਂ ਕਹਿੰਦੇ ਸੀ ਮੈਂ ਅੰਦਰੋਂ ਲਿਆ ਕੇ ਦਿੰਨੀ ਆ, ਹੁਣ ਤੁਹਾਡੇ ਕੋਲ ਹੈ ਹੀ ਨਹੀਂ।
ਮੇਰੇ ਕੋਲ ਹੈਗੇ ਸੀ ਪੈਸੇ, ਪਤਾ ਨਹੀਂ ਕੌਣ ਕੱਢ ਕੇ ਲੈ ਗਿਆ।
ਲੈ ਕੇ ਕੌਣ ਗਿਆ ਹੋਣਾ? ਸ਼ਿੰਦਾ ਭਾਈ ਲੈ ਗਿਆ ਹੋਣਾ, ਉਹ ਸਿਰੇ ਦਾ ਸ਼ਰਾਬੀ ਆ।
ਨਹੀਂ, ਕੀ ਕਿਹਾ? ਸਿਰੇ ਦਾ ਸ਼ਰਾਬੀ ਆ?
ਲੈ ਆਂਟੀ, ਤੁਹਾਨੂੰ ਪਤਾ ਨਹੀਂ ਸੀ ਉਹ ਸਿਰੇ ਦਾ ਸ਼ਰਾਬੀ ਆ? ਜਦੋਂ ਦੇਖੋ ਇੱਥੇ ਗੇਟਾਂ 'ਚ ਪਿਆ ਹੁੰਦਾ ਪੀ ਕੇ ਸ਼ਰਾਬ।
ਅੱਛਾ, ਜੇ ਮੈਨੂੰ ਪਤਾ ਹੁੰਦਾ।
ਤੇ ਆਂਟੀ, ਕਿਰਾਇਆ ਹੈ ਨਹੀਂ, ਸਮਾਨ ਚੱਕੋ ਤੇ ਜਾਓ।
ਮੈਂ ਸਵੇਰ ਨੂੰ ਕਿਰਾਇਆ ਦੇ ਦੂੰਗੀ।
ਆਂਟੀ, ਸਵੇਰ ਨੂੰ ਕਿਰਾਇਆ ਦੇ ਦਿਓ ਫਿਰ।
ਹਾਂ ਹਾਂ, ਮੈਂ ਦੇ ਦੂੰਗੀ ਕਿਰਾਇਆ।
ਚਲੋ ਠੀਕ।
ਠੀਕ ਆ। ਹਾਏ ਦੱਸ, ਇਹ ਵੀ ਘਰ ਇਹਦਾ ਨਹੀਂ ਹੈਗਾ। ਕਿੱਡਾ ਵੱਡਾ ਧੋਖਾ ਕੀਤਾ ਇਹਨਾਂ ਨੇ ਮੇਰੇ ਨਾਲ।
ਚੰਗੀ ਭਲੀ ਵੱਸਦੀ ਸੀ, ਉਜਾੜ ਕੇ ਰੱਖ ਦਿੱਤਾ। ਪੂਜਾ, ਹੁਣ ਤੇਰੇ ਕੋਲ ਕੋਈ ਹੱਲ ਨਹੀਂ ਹੈਗਾ ਇੱਕ ਮੌਤ ਤੋਂ ਸਿਵਾਏ। ਹੇ ਰੱਬਾ, ਹੁਣ ਤਾਂ ਤੂੰ ਮੈਨੂੰ ਆਪਣੇ ਗਲ ਨਾਲ ਲਾ ਲਾ, ਮੈਨੂੰ ਇਸ ਦੁਨੀਆ ਤੋਂ ਖਤਮ ਕਰ ਦੇ। ਮੈਂ ਆਪਣੇ ਭਰਾ ਭਰਜਾਈ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹੀ ਹੈਗੀ, ਨਾ ਮੈਂ ਘਰ ਦੀ ਰਹੀ, ਨਾ ਮੈਂ ਘਾਟ ਦੀ ਰਹੀ। ਹੁਣ ਤਾਂ ਇੱਥੇ ਵੀ ਨਹੀਂ ਰਹਿ ਹੋਣਾ ਮੇਰੇ ਕੋਲ। ਮੈਂ ਸੋਚਦੀ ਸੀ ਕਿ ਪੰਜ ਹਜ਼ਾਰ ਰੁਪਈਆ ਦੇ ਦੂੰਗੀ ਤੇ ਇੱਥੇ ਆਪਣਾ ਟਾਈਮ ਗੁਜ਼ਾਰ ਲੂੰਗੀ, ਪਰ ਮੈਨੂੰ ਲੱਗਦਾ ਨਹੀਂ, ਮੇਰਾ ਦੁਨੀਆ ਤੇ ਖਤਮ ਹੋ ਗਿਆ ਹਿਸਾਬ ਕਿਤਾਬ। ਹੇ ਮਨਾ ਮੇਰਾ, ਕੀ ਕਰ ਬੈਠੀ ਮੈਂ। ਓਏ ਜਿੰਦੇ ਕੰਜਰਾ, ਤੂੰ ਤਾਂ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ। ਕੀ ਬੈਰ ਸੀ ਤੇਰਾ ਮੇਰੇ ਨਾਲ? ਤੂੰ ਐਡਾ ਗੁਨਾਹ। ਹੁਣ ਤਾਂ ਕੁਛ ਨਹੀਂ, ਹੁਣ ਨਹੀਂ, ਹੁਣ ਤਾਂ ਮੈਨੂੰ ਇਸ ਗੰਦ ਦੇ ਵਿੱਚੋਂ ਨਾ ਇੱਕ ਮੌਤ ਹੀ ਕੱਢ ਸਕਦੀ ਆ। ਮੈਂ ਨਹੀਂ ਹੁਣ ਜੀਣਾ, ਬਸ ਚੱਲ ਪੂਜਾ, ਮੈਂ ਨਹੀਂ ਜੀਣਾ।
ਉਹ ਕਿਹਦਾ? ਉਹ ਫੇਰ ਉਸੇ ਕੁੜੀ ਦਾ ਫੋਨ ਆ ਗਿਆ।
ਚੱਕ ਤਾਂ ਕੀ ਕਹਿੰਦੀ ਆ?
ਹੈਲੋ, ਹਾਂਜੀ। ਅੱਛਾ, ਤੁਸੀਂ ਰੋਕ ਲੈਣਾ ਸੀ ਜਰਾ ਉਹਨੂੰ। ਨਹੀਂ ਗਈ ਕਿੱਥੇ ਨੂੰ, ਤੁਹਾਨੂੰ ਦੱਸ ਕੇ ਗਈ ਕੁਛ? ਹਾਂਜੀ, ਅਸੀਂ ਤਾਂ ਤੁਰੇ ਆ, ਪਹੁੰਚਣ ਵਾਲੇ ਸੀਗੇ। ਉਹਨੂੰ ਮੜ ਜਾ ਪੁੱਛ ਲੈਣਾ ਸੀ, ਦੇਖੋ ਨਿਕਲ ਕੇ ਬਾਹਰ ਤਾਂ ਨਹੀਂ ਕਿਤੇ। ਅੱਛਾ, ਚੱਲ ਗਈ। ਚਲੋ ਕੋਈ ਨਹੀਂ, ਫਿਰ ਅਸੀਂ ਦੇਖਦੇ ਆਂ ਜੇ ਸਾਨੂੰ ਰਸਤੇ 'ਚ ਮਿਲ ਗਈ ਕਿਤੇ। ਠੀਕ ਆ, ਠੀਕ ਆ। ਉਹ ਕਹਿੰਦੀ ਉਹ ਪਤਾ ਨਹੀਂ, ਕਹਿੰਦੀ ਉਦੋਂ ਹੀ ਚੱਲ ਗਈ, ਕਹਿੰਦੀ ਤੁਸੀਂ ਕਾਹਤੇ ਦੱਸਿਆ ਮੇਰੇ ਭਰਾ ਭਰਜਾਈ ਨੂੰ, ਮੈਂ ਉਹਨਾਂ ਨੂੰ ਕਹਿੰਦੀ ਮੂੰਹ ਦਿਖਾਉਣ ਦੇ ਲਾਇਕ ਨਹੀਂ ਹੈਗੀ।
ਹੂੰ। ਨਾ।
ਕਹਿੰਦੀ ਉਦੋਂ ਹੀ ਨੱਠ ਗਈ ਉਹ, ਕਹਿੰਦੀ ਉੱਠ ਕੇ।
ਰੋਕ ਨਹੀਂ ਹੋਇਆ ਉਹਦੇ ਕੋਲ?
ਉਹ ਕਹਿੰਦੀ ਰੋਕੀ ਨਹੀਂ ਹੈਗੀ, ਚੱਲ ਗਈ। ਕਹਿੰਦੀ ਮੈਂ ਤਾਂ ਕਿਹਾ ਸੀਗਾ ਵੀ ਵੀ ਅਗਲੀ ਦੱਸ ਕਿੱਦਾਂ ਰੋਕਦੀ ਹੁਣ ਬਗਾਨ ਅਗਲੇ ਬ- ਕਿ ਕੌਣ ਹੈਗੀ ਕੌਣ ਨਹੀਂ, ਉਹ ਕਿੱਦਾਂ ਰੋਕਦੀ, ਕੋਈ ਜਾਣ ਨਾ ਪਹਿਚਾਣ ਨਾ ਦੱਸ।
ਏਦਾਂ ਕਿਉਂ ਨਹੀਂ?
ਹੁਣ ਸਾਨੂੰ ਵੀ ਕਿਆ ਪਤਾ ਕਿੱਧਰ ਨੂੰ ਚੱਲ ਗਈ ਆ, ਫਿਰ ਆਪਾਂ ਕਿੱਥੇ ਧੱਕੇ ਖਾਵਾਂਗੇ।
ਅੱਜ ਮੇਰਾ ਸਾਰਾ ਕੁਝ ਹੀ ਵਿਖੜ ਗਿਆ, ਟੁੱਟ ਗਿਆ। ਇੱਥੇ ਫੋਨ ਰੱਖ ਦੇਣਾ ਮੈਂ, ਤੇ ਕੋਈ ਆ ਕੇ ਸਮਝ ਜਾਊਗਾ। ਮੈਂ ਮਰਨ ਜਾ ਰਹੀ ਹਾਂ ਬਸ। ਅੱਜ ਮੇਰੀ ਕੀਤੀਆਂ ਦੀ ਸਜ਼ਾ ਮੈਨੂੰ ਮਿਲ ਗਈ।
ਇਹ ਪੂਜਾ, ਤੂੰ ਪਾਗਲ ਹੈ? ਇਹ ਤੂੰ ਕੀ ਕਰਨ ਲੱਗੀ ਆ?
ਹੈ ਤੈਨੂੰ ਪਤਾ ਨਹੀਂ ਕਿੱਥੇ ਕਿੱਥੇ ਲੱਭਦੀ ਆਈ ਆ ਤੈਨੂੰ, ਪਾਗਲ ਕਿਸੇ ਥਾਂ ਨਹੀਂ।
ਮੈਨੂੰ ਮਾਮੀ ਮਾਰ ਲੈਣ ਦੇ, ਮੈਂ ਨਹੀਂ ਜੀਣਾ ਭਾਬੀ।
ਤੂੰ ਸ਼ੈਤਾਨ ਹੋ ਗਈ ਆ?
ਫਟਾਫਟ ਇੱਧਰ ਥੋੜਾ ਤੇ ਤੂੰ ਸਲੈਨ ਹੋ ਗਈ ਆ।
ਭਾਜੀ, ਮੈਨੂੰ ਮਾਫ ਕਰ ਦੋ, ਮੈਂ ਕੀਤੀ ਸੀ ਸਜ਼ਾ ਮੈਨੂੰ ਮਿਲ ਗਈ ਹੈ, ਮੈਂ ਮਰ ਜਾਣਾ
ਮਾਫਾ ਤੈਨੂੰ ਕੀਤਾ, ਮਾਫ ਕੀਤਾ ਆ।
ਚੱਲ ਜੇ ਤੈਨੂੰ ਪੂਜਾ ਅਕਲ ਆ ਗਈ ਨਾ ਵੀ ਤੈਨੂੰ ਕੀਤਿਆਂ ਦੀ ਸਜ਼ਾ ਮਿਲ ਗਈ, ਅਸੀਂ ਤੈਨੂੰ ਮਾਫ
ਚਾਹੁੰਦੀ ਹਾਂ।
ਬਸ।
ਕਰਤਾ, ਅਸੀਂ ਤੈਨੂੰ ਕੁਛ ਨਹੀਂ ਕਹਿੰਦੇ ਹੈਗੇ।
ਭਾਜੀ
ਚੱਲ ਤੂੰ ਆਪਣੇ ਘਰ ਚੱਲ, ਐਦਾਂ ਥੋੜੀ ਕਰੀਦਾ ਹੁੰਦਾ ਆ।
ਹੂੰ ਤੂੰ ਪਾਗਲ ਆ, ਚੱਲ ਗੱਡੀ 'ਚ ਬਹਿ। ਪਹਿਲਾਂ ਗਲਤੀ ਦੇਖ ਲੈ ਤੂੰ ਉਦੋਂ ਕੀਤੀ ਹੈ ਨਾ, ਘਰੋਂ
ਚੱਲ ਏਦਾਂ।
ਭਾਜੀ ਮੈਂ ਨਹੀਂ, ਮੈਨੂੰ ਮਰ ਲੈਣ ਦੋ, ਮੈਂ ਨੀ।
ਭੱਜ ਕੇ। ਨਹੀਂ, ਸੁਣ ਲੈ ਮੇਰੀ ਗੱਲ, ਇੱਕ ਗਲਤੀ ਉਦੋਂ ਕੀਤੀ ਹੈ ਨਾ ਇਹਨੇ, ਹੁਣ ਦੂਜੀ ਗਲਤੀ ਹੁਣ ਮਰ ਕੇ ਕਰਨੀ ਹੈ।
ਦੇਖ ਫੇਰ ਲੱਗੀ ਦੂਸਰੀ ਗਲਤੀ ਕਰਨ।
ਹੁਣ ਤਾਂ ਕਹਿਣਾ ਮੰਨ ਲੈ ਸਾਡਾ।
ਪਾਗਲ ਕੀ ਕਰਨ ਲੱਗੀ ਆ ਤੂੰ ਹੈ?
ਚੱਲ।